ਅਸਲਾਮ ਅਲੈਕਮ ਜੀ ਸਲਾਮ ਅਲੈਕਮ ਸਲਾਮ ਅਲੈਕਮ ਵਾਲੇਕਮ ਸਲਾਮ ਕੀ ਹਾਲ ਚਾਲ ਹੈ ਠੀਕ ਹੋ ਬੜੀ ਕਿਰਪਾ ਤੁਹਾਡੀ ਬੜੀ ਹੋਰ ਸਿਹਤ ਵੀ ਠੀਕ ਹੈ ਮਾਂ ਜੀ ਠੀਕ ਨੋ ਬਿਲਕੁਲ ਚੜਦੀ ਕਲਾ ਆਪਣੀ ਸਿਹਤ ਵੀ ਨਿੱਕਾ ਸਿੱਧੂ ਠੀਕ ਹੈ ਬਿਲਕੁਲ ਬਿਲਕੁਲ ਠੀਕ ਹੈ ਮਾਸ਼ਾਅੱਲਾ ਮਾਸ਼ਾਅੱਲਾ ਅੱਛਾ ਨਿੱਕਾ ਸਿੱਧੂ ਹੈ ਨਿੱਕਾ ਸਿੱਧੂ ਹੈ ਮੇਰੇ ਬਤਰੀਏ ਨਾਲ ਗੱਲ ਕਰੋ ਖਾਂ ਜੀ ਮਾਸ਼ਾਅੱਲਾ ਇਹ ਗੱਲ ਅਸਲਾਮ ਅਲੈਕਮ ਬਾਪੂ ਜੀ ਅਸਲਾਮੁਆਲਿਕ ਮੈਂ ਪਰਸੋ ਤੈਨੂੰ ਰੋਦੇ ਹੋਏ ਨੂੰ ਦੇਖਿਆ ਮੈਨੂੰ ਬਹੁਤ ਮੈਂ ਮਿਸ ਕੀਤਾ ਮਖੈਰ ਜੋ ਅਕਰ ਤੰਗ ਹੋਈ ਹੈ ਬਾਪੂ ਜੀ ਯਕੀਨ ਕਰੋ ਮੈਂ 1.5 ਸਾਲ ਤੋਂ ਕੋਸ਼ਿਸ਼ ਕਰ ਰਿਹਾ ਮੇਰੀ ਤੁਹਾਡੇ ਨਾਲ ਗੱਲ ਹੋਵੇ ਮੈਂ ਬਾਪੂ ਜੀ ਨਾਲ ਗੱਲ ਕਰਾਂ ਮਾਂ ਜੀ ਨਾਲ ਗੱਲ ਕਰਾਂ ਮੈਂ ਵੀਡੀਓ ਬੜੀਆਂ ਪਾਈਆਂ ਨੇ ਯਕੀਨ ਕਰੋ ਬੜੀਆਂ ਵੀਡੀਓ ਪਾਈਆਂ ਟਿਕਟੋਕ ਤੇ ਇੰਸਟਾਗ੍ਰam ਤੇ ਮੈਂ ਵੇਖੀ ਸੀ ਕੱਲ ਤੋਂ ਅੱਜ ਬਾਪੂ ਜੀ ਯਕੀਨ ਕਰੋ ਗੱਲ ਹੋਈ ਹੈ ਨਾ ਤੁਹਾਡੇ ਨਾਲ ਯਕੀਨ ਕਰੋ ਮੈਂ ਦੁਨੀਆ ਤੇ ਆ ਗਿਆ ਮੈਨੂੰ ਇੰਜ ਲੱਗਦਾ ਮੈਨੂੰ ਯਕੀਨ ਨਹੀਂ ਹੋ ਰਿਹਾ ਮੈਂ ਤੁਹਾਡਾ ਗੱਲ ਕਰ ਰਿਹਾ ਬੜਾ ਪਿਆਰ ਕਰਨਾ ਤੁਹਾਡੇ ਨਾਲ ਥੈਂਕ ਯੂ ਥੈਂਕ ਯੂ ਤੁਹਾਡਾ ਪਿਆਰ ਦੇਣ ਲਈ ਓਕੇ ਜੀ ਬਲਕੌਰ ਸਿੰਘ ਸਾਹਿਬ ਮਿਹਰਬਾਨੀ ਸ਼ੁਕਰੀਆ ਠੀਕ ਹੈ ਬਾਪੂ ਜੀ ਪੁੱਤਰਾ ਹੁਣ ਖੁਸ਼ ਹੈ ਆਪਣੇ ਪੂਰੀ ਦੁਨੀਆ ਵਿੱਚ ਰਾਹਤੇ ਨੂੰ ਹੁਣ ਸਿੱਧੂ ਦੀ ਬੇਬੇ ਤੇ ਬਾਪੂ ਪਾਕਿਸਤਾਨ ਜਦੋਂ ਆਉਣਾ ਨਾ ਉਦੋਂ ਤੇਰੀ ਮੁਲਕਾਤ ਕਰਾਣੀ ਹੈ ਸਪੈਸ਼ਲ ਤੇਰਾ ਉਹਨਾਂ ਨਾਲ ਆ ਕੇ ਮਿਲਣਾ ਮੈਂ ਉਹਨਾਂ ਦਾ ਆਪਣੇ ਕੋਲ ਖਾਣਾ ਮੈਂ